ਅਮੋਲਕ ਹੀਰਾ ਬਾਰੰਬਾਰ ਨੀ ਪਿਆਰੇ
ਮਿਲਣਾ। ਜਨਮ ਅਮੋਲਕ ਹੀਰਾ ਬਾਰੰਬਾਰ ਨੀ ਪਿਆਰੇ ਮਿਲਣਾ।
ਬਾਰ ਨੀ ਪਿਆਰੇ ਮਿਲਣਾ ਮੁੜ ਕੇ, ਬਾਰ ਨੀ ਪਿਆਰੇ ਮਿਲਣਾ ਮੁੜ ਕੇ।
ਬਾਰ ਮਿਲਣਾ ਮਿਲਣਾ ਪਿਆਰੇ, ਬਾਰ ਮਿਲਣਾ ਪਿਆਰੇ।
ਇਹ ਜਨਮ ਅਮੋਲਕ ਹੀਰਾ ਬਾਰੰਬਾਰ ਨੀ ਪਿਆਰੇ ਮਿਲਣਾ। ਜਨਮ ਅਮੋਲਕ ਹੀਰਾ ਬਾਰੰਬਾਰ ਨੀ ਪਿਆਰੇ ਮਿਲਣਾ। ਇਹ
ਜਨਮ ਅਮੋਲਕ ਹੀਰਾ ਬਾਰੰਬਾਰ ਨੀ ਪਿਆਰੇ ਮਿਲਣਾ। ਜਨਮ ਅਮੋਲਕ ਹੀਰਾ ਬਾਰੰਬਾਰ ਨੀ ਪਿਆਰੇ ਮਿਲਣਾ।
ਜਨਮ ਅਮੋਲਕ
ਹੀਰਾ ਬਾਰੰਬਾਰ ਨੀ ਪਿਆਰੇ ਮਿਲਣਾ। ਜਨਮ ਅਮੋਲਕ ਹੀਰਾ ਬਾਰੰਬਾਰ ਨੀ ਪਿਆਰੇ ਮਿਲਣਾ।
ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਹਿਬ ਜੀ ਦਾ ਖਾਸ ਰੂਪ ਖਾਲਸਾ ਸਾਧ ਸੰਗਤ ਜੀਓ, ਆਓ ਸਤਿਕਾਰਯੋਗ ਬਾਪੂ ਕੁਲਦੀਪ ਸਿੰਘ ਜੀ, ਜਿਨ੍ਹਾਂ ਦੀ ਪਰਥਾਏ ਯਾਦ ਵਿੱਚ ਆਪਾਂ ਸਾਧ ਸੰਗਤ ਜੀ ਗੁਰੂ ਚਰਨਾਂ ਵਿੱਚ ਜੁੜ ਬੈਠੇ ਹਾਂ। ਬੇਅੰਤ ਰੱਬ ਰੰਗੀਆਂ ਰੂਹਾਂ ਰੱਬ ਦੇ ਪਿਆਰਿਆਂ ਦੇ ਪਾਸੋਂ ਆਪ ਜੀ ਨੇ ਇਸ ਜੀਵਨ ਦਾ ਕੀ ਪ੍ਰਯੋਜਨ ਹੈ ਪ੍ਰਾਨੀ, ਆਇਓ ਲਾਹਾ ਲੈਣ, ਉਪਦੇਸ਼ ਦੇ ਰਹੇ ਨੇ ਆਪਾਂ ਨੂੰ। ਆਪਾਂ ਬਹਿ ਕੇ ਗੁਰੂ ਦੀ ਬਾਣੀ ਦੀ ਗੱਲ ਸੁਣ ਰਹੇ ਹਾਂ। ਆਓ ਮਨ ਦੀ ਇਕਾਗਰਤਾ, ਰਸਨਾ ਦੀ ਪਵਿੱਤਰਤਾ ਵਾਸਤੇ ਸਾਹਿਬ ਪਿਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾ ਕੇ ਦੋਵੇਂ ਹੱਥ ਜੋੜ ਕੇ ਸ਼ਰਧਾ ਦੇ ਫੁੱਲ ਬਾਪੂ ਕੁਲਦੀਪ ਸਿੰਘ ਨੂੰ ਅਰਪਣ ਕਰਦਿਆਂ ਗੱਜ ਕੇ ਆਖੋ ਜੀ waheguru ਜੀ
ਕਾ ਖਾਲਸਾ,
waheguru ਜੀ ਕੀ ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਜੀਵਨ ਦਾ ਉਪਦੇਸ਼ ਮਹਾਰਾਜ ਸਾਨੂੰ ਬਖਸ਼ਦੇ ਨੇ gurbani ਦੇ ਜ਼ਰੀਏ।
ਫਤਿਹ।
ਮਰਨ ਲਖਾਏ ਮੰਡਲ ਮੈਂ ਆਏ। ਜਿਵੇਂ ਦਵਾਈਆਂ ਤਿਆਰ ਹੁੰਦੀਆਂ ਨੇ, ਉੱਤੇ ਤਰੀਕ ਲਿਖੀ ਜਾਂਦੀ ਹੈ, ਇਸ ਤਰੀਕ ਨੂੰ ਇਹ ਦਵਾ ਤਿਆਰ ਹੋਈ ਹੈ, ਇਸ ਤਰੀਕ ਨੂੰ ਐਕਸਪਾਇਰ ਹੋ ਜਾਏਗੀ। ਬਾਣੀ ਦੇ ਵਿੱਚ ਵੀ ਮਹਾਰਾਜ ਨੇ ਦੱਸਿਆ ਹੋਇਆ, ਬਾਲ ਜਵਾਨੀ ਅਰ ਬਿਰਧ ਪੁੰਨ ਤੀਨ ਅਵਸਥਾ ਦੱਸਿਆ ਹੋਇਆ ਵੀ ਇਸ ਤੋਂ ਬਾਅਦ ਤੂੰ ਖਤਮ ਹੈ ਭਾਈ, ਇਸ ਤੋਂ ਬਾਅਦ ਮੌਤ ਫਰਿਸ਼ਤਾ ਖੜਿਆ ਹੋਇਆ ਹੈ।
ਜਾਨ,
ਫਿਰ ਉਸ ਤੋਂ ਪਹਿਲਾਂ ਵੀ ਮੌਤ ਆ ਜਾਂਦੀ ਹੈ। ਕਈ ਮਾਤਾ ਦੇ ਗਰਭ ਵਿੱਚ ਭਾਈ ਗੁਰਦਾਸ ਜੀ ਕਹਿੰਦੇ ਚਲੇ ਜਾਂਦੇ ਨੇ, ਕਈ 2 ਦਿਨ ਦੇ ਹੋ ਕੇ, ਕੋਈ 3 ਦਿਨ ਦਾ, ਕੋਈ ਸਾਲ ਦਾ, ਕੋਈ 2 ਸਾਲਾਂ ਦਾ। ਜਿਵੇਂ ਅਕਾਲ ਪੁਰਖ ਨੇ ਸਵਾਸਾਂ ਦੀ ਪੂੰਜੀ ਬਖਸ਼ੀ ਹੋਈ ਹੈ ਜੀਵ ਨੂੰ, ਜਿੱਥੇ ਸਮਾਂ ਆ ਗਿਆ ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਉਹ ਬਾਜ ਆਪਣੇ ਆਪ ਨਹੀਂ ਪੈਂਦੇ ਹੈ, ਬਾਣੀ ਦਾ ਕਥਨ ਹੈ। ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਆਖਿਆ ਬਾਜ ਕਿਹਦੇ ਪਏ? ਬਾਜ ਪਏ ਤਿਸ ਰੱਬ ਦੇ।
ਹੁਕਮ 'ਚ ਪੈਂਦੇ ਨੇ, ਕਿਉਂਕਿ ਬਾਣੀ ਦਾ ਉਪਦੇਸ਼ ਹੈ, ਹੁਕਮ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਸ੍ਰਿਸ਼ਟੀ ਦਾ ਜੋ ਵੀ ਸਾਧ ਸੰਗਤ ਜੀ ਵਿਧਾਨ ਪਰਮੇਸ਼ਰ ਨੇ ਬਣਾਇਆ, ਉਹ ਸਾਰਾ ਉਹਦੇ ਹੁਕਮ 'ਚ ਹੈ। ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਸਭ ਕੁਝ ਉਹਦੇ ਹੁਕਮ 'ਚ ਹੈ, ਅਕਾਲ ਪੁਰਖ ਦੇ।
ਵਿਕਾਰ।
ਬਾਹਰ ਹੁਕਮ ਨਾ ਕੋਈ, ਉਹਦੇ ਹੁਕਮ 'ਚ ਕੁਝ ਨਹੀਂ, ਬਾਹਰ ਨਹੀਂ ਹੈ, ਰਜਾ 'ਚ ਉਹਦੀ 'ਚ। ਫਿਰ ਜੋ ਅਕਾਲ ਪੁਰਖ ਮਹਾਰਾਜ ਸੱਚੇ ਪਾਤਸ਼ਾਹ ਦਾ ਸਿਧਾਂਤ ਹੈ, ਉਹਦੇ ਅਨੁਸਾਰ ਜਦੋਂ ਉਹ ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ
ਵਿਸਰੀਆਂ।
ਇਹ ਪਰ ਵਿਸਰਦੀਆਂ ਉਹਨਾਂ ਨੂੰ ਨੇ ਜਿਨ੍ਹਾਂ ਨੇ ਸਾਧ ਸੰਗਤ ਜੀ ਗੁਰੂ ਤੋਂ ਟੁੱਟੇ ਹੋਏ ਨੇ, ਗੁਰੂ ਨਾਲ ਜੁੜੇ ਨਹੀਂ, ਜਿਨ੍ਹਾਂ ਨੂੰ ਇਹ ਜੀਵ ਆਤਮਾ ਦਾ ਗਿਆਨ ਹੋ ਗਿਆ, ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਇੱਕ ਦਿਨ ਜਾਣਾ ਹੀ, ਉਹ ਕਹਿੰਦੇ ਮੋਹਿ ਮਰਨੇ ਕਾ ਚਾਉ ਹੈ ਮਰੋ ਤੋ ਹਰ ਕੈ ਉਹ ਕਹਿੰਦੇ ਮੌਤ ਨੇ ਇੱਕ ਦਿਨ ਆਉਣਾ ਹੀ ਆਉਣਾ, ਟਲ ਸਚਾਈ ਹੈ।
ਦੁਆਰ।
ਕੋਈ ਡਾਕਟਰ ਕੋਲ ਤੁਰ ਗਿਆ, ਡਾਕਟਰ ਨੂੰ ਕਹਿੰਦਾ ਮਹਾਰਾਜ ਮੈਂ ਠੀਕ ਨਹੀਂ ਰਹਿੰਦਾ, ਕੋਈ ਦਵਾ ਵਧੀਆ। ਉਹ ਕਹਿੰਦੇ ਮਹਾਰਾਜ ਤੁਹਾਨੂੰ ਤਾਂ ਹਾਰਟ ਦੀ ਤਕਲੀਫ ਹੈ ਤੇ ਤੁਹਾਡੀ ਤੇ 2 ਦਿਨਾਂ ਤੱਕ ਮੌਤ ਹੋ ਜਾਣੀ ਹੈ। ਬੜਾ ਚਿੰਤਤ ਹੋ ਗਿਆ, ਕਹਿੰਦਾ ਕਮਾਲ ਹੈ, 2 ਦਿਨਾਂ 'ਚ ਮੈਂ ਮਰ ਜਾਵਾਂਗਾ? ਕਹਿੰਦੇ ਹਾਂ। ਰੰਗ ਉੱਡ ਗਿਆ, ਲਾਲੀ ਆ ਗਈ ਮੁਖੜੇ ਤੇ, ਪਰੇਸ਼ਾਨ ਹੋ ਗਿਆ, ਚਿੰਤਾ ਹੋ ਗਈ, ਮੈਂ ਮਰ ਜਾਵਾਂਗਾ 2 ਦਿਨਾਂ 'ਚ। ਉਹ ਡਾਕਟਰ ਕਹਿੰਦਾ ਤੈਨੂੰ ਰੋਜ਼ ਗੁਰੂ ਦੀ ਬਾਣੀ ਉਪਦੇਸ਼ ਦੇ ਕੇ ਕਹਿੰਦੀ ਹੈ ਕਿ ਤੈਨੂੰ ਮੌਤ ਇੱਕ ਟੱਲ ਸਚਾਈ ਹੈ, ਤੂੰ ਲਾਹਾ ਖੱਟਣ ਆਇਆ, ਤੂੰ ਬਾਣੀ ਦੀ ਸੁਣਦਾ ਨਹੀਂ, ਅੱਜ ਮੇਰੀ ਸੁਣ ਕੇ ਚਿੰਤਾ ਵਿੱਚ ਹੋ ਗਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਬਾਣੀ ਦਾ ਰੋਜ਼ ਉਪਦੇਸ਼ ਦਿੰਦੀ ਹੈ ਕਿ ਪ੍ਰਾਨੀ ਆਇਓ ਲਾਹਾ ਲੈਣ, ਇੱਥੇ ਕੁਛ ਵੀ ਤੇਰਾ ਨਹੀਂ ਹੈ, ਇੱਥੇ ਤਾਂ ਤੂੰ ਜੈਸੇ ਰਹਿਣ ਪਰੌਣੇ, ਉੱਠ ਚੱਲ ਸੀ ਪ੍ਰਭਾਤ। ਇਸ ਤਰ੍ਹਾਂ ਮਹਾਂਪੁਰਸ਼ ਉਪਦੇਸ਼ ਦੇ ਕੇ ਸਮਝਾਇਆ ਕਰਦੇ ਸੀ। ਇੱਥੇ ਕੀ ਬੁਨਿਆਦਾਂ ਤੇਰੀਆਂ, ਪਾਣੀ ਦਿਆ ਬੁੱਲ ਬੱਲਿਆ, ਕੀ ਬੁਨਿਆਦਾਂ ਤੇਰੀਆਂ, ਉਹ ਪਾਣੀ ਦਿਆ ਬੁੱਲ ਬੱਲਿਆ,
ਕੀ ਬੁਨਿਆਦਾਂ ਨੇ ਤੇਰੀਆਂ, ਪਾਣੀ ਦੇ ਬੁਲਬੁਲਿਆ, ਇੱਥੇ ਕੀ ਬੁਨਿਆਦਾਂ ਨੇ ਤੇਰੀਆਂ, ਪਾਣੀ ਦੇ ਬੁਲਬੁਲਿਆ,
ਕੀ ਬੁਨਿਆਦਾਂ
ਤੇਰੀਆਂ, ਪਾਣੀ ਦੇ ਬੁਲਬੁਲਿਆ, ਇੱਥੇ ਕੀ ਬੁਨਿਆਦਾਂ ਨੇ ਤੇਰੀਆਂ, ਪਾਣੀ ਦੇ ਬੁਲਬੁਲਿਆ।
ਇੱਥੇ ਕੀ ਬੁਨਿਆਦਾਂ ਤੇਰੀਆਂ, ਬੁਨਿਆਦਾਂ ਤੇਰੀਆਂ, ਪਾਣੀ ਦੇ ਬੁੱਲ ਬੱਲਿਆ, ਕੀ ਬੁਨਿਆਦਾਂ ਤੇਰੀਆਂ ਪਾਣੀ ਵਿਆ ਬੁਲਬੁਲਿਆ, ਇੱਥੇ ਕੀ ਬੁਨਿਆਦਾਂ ਪਾਣੀ ਵਿਆ
ਤੇਰੀਆਂ ਬੁਲਬੁਲਿਆ, ਇੱਥੇ ਕੀ ਬੁਨਿਆਦਾਂ ਤੇਰੀਆਂ ਪਾਣੀ ਦੇ ਬੁਲਬੁਲਿਆ।
ਕੀ ਬੁਨਿਆਦਾਂ ਬਈ
ਤੇਰੀਆਂ ਪਾਣੀ ਦੇ ਬੁਲਬੁਲਿਆ, ਇੱਥੇ ਕੀ ਬੁਨਿਆਦਾਂ ਤੇਰੀਆਂ ਪਾਣੀ ਦੇ ਬੁਲਬੁਲਿਆ।
ਇੱਥੇ ਬੁਨਿਆਦ ਕੋਈ ਨਹੀਂ ਹੈ, ਪਰ ਸੰਸਾਰੀ ਲੋਕਾਂ 'ਚ ਤੇ ਰੱਬ ਦੇ ਪਿਆਰਿਆਂ 'ਚ ਫਰਕ ਹੋਇਆ ਕਰਦਾ। ਜਿਵੇਂ ਕੋਈ ਰਾਜਾ ਸ਼ਿਕਾਰ ਖੇਡਣ ਵਾਸਤੇ ਜੰਗਲ ਵਿੱਚ ਗਿਆ, ਪ੍ਰਾਣ ਨਿਕਲਣ ਲੱਗੇ, ਪਾਣੀ ਦੀ ਭਾਲ ਕਰਦਾ। ਮਹਾਤਮਾ ਲੋਕ ਅੱਜ ਵੀ ਆਪਣੇ ਧਰਮ ਦੇ ਵਿੱਚ ਤਾਂ ਉਪਦੇਸ਼ ਨਹੀਂ ਹੈ। ਹਿੰਦੂ ਮਹਾਤਮਾ ਅੱਜ ਵੀ ਬਣਾ ਵਿੱਚ ਬੈਠਦੇ ਨੇ, ਨਗਨ ਵੀ ਰਹਿੰਦੇ ਨੇ, ਸਾਧਨਾ ਕਰਦੇ ਨੇ, ਪਹਾੜਾਂ ਦੀਆਂ ਕੰਦਰਾਂ ਦੇ ਵਿੱਚ ਰਹਿੰਦੇ ਨੇ, ਅੱਜ ਵੀ ਰਹਿੰਦੇ ਨੇ। ਪਰ ਸਾਡੇ ਤਾਂ ਸਤਿਗੁਰੂ ਦਾ ਉਪਦੇਸ਼ ਹੈ, ਕਾਹੇ ਰੇ ਬਨ ਖੋਜਣ ਜਾਈ, ਸਰਬਨ ਵਾਸੀ ਸਦਾ ਲੇਪਾ ਤੋਹੀ ਸੰਗ ਮਨ ਮੰਦਰ ਤਨ ਵੇਸ ਕਲੰਦਰ ਘਟ ਹੀ ਕਹਿੰਦੇ ਉਹ ਤੇਰੇ ਅੰਦਰ ਹੀ ਹੈ, ਜਦੋਂ ਇੱਥੋਂ ਯਾਦ ਕਰੇਗਾ ਇੱਥੋਂ ਨਿਕਲ ਕੇ ਸਾਹਮਣੇ ਪ੍ਰਗਟ ਹੋ ਜਾਣਾ ਅਕਾਲ ਪੁਰਖ ਨੇ, ਹੈ ਅੰਦਰ ਹੈ।
ਤੀਰਥ ਨਾਵਾ।
ਪਰ ਅਸੀਂ ਕਿਸੇ ਧਰਮ ਦੀ ਵਿਰੋਧਤਾ ਨਹੀਂ, ਸਭ ਧਰਮ ਸਤਿਕਾਰਯੋਗ ਨੇ, ਆਪਣਾ ਆਪਣਾ ਉਪਦੇਸ਼ ਹੈ। ਮਹਾਤਮਾ ਬੰਦਗੀ ਵਿੱਚ ਬੈਠੇ, ਰਾਜਾ ਨੂੰ ਪਿਆਸ ਲੱਗੀ, ਬਾਣੀ ਦਾ ਉਪਦੇਸ਼ ਪਹਿਲਾ ਪਾਣੀ ਜੀਵ ਚਿਤ ਹਰਿਆ ਸਭ ਕੋਏ। ਤਾਂ ਘੋੜਾ ਇੱਧਰ ਉੱਧਰ ਦੌੜਾਉਂਦਾ, ਸਾਹਮਣੇ ਮਹਾਤਮਾ ਬੈਠੇ ਨੇ, ਚੌਂਕੜਾ ਮਾਰ ਕੇ ਜਾ ਕੇ ਬੇਨਤੀ ਕੀਤੀ, ਮਹਾਰਾਜ ਮੈਨੂੰ ਕੋਈ ਜਲ ਛਕਾ ਦਿਓ, ਮੇਰੇ ਪ੍ਰਾਣ ਬਚ ਜਾਣਗੇ, ਨਹੀਂ ਤਾਂ ਜੇ ਜਲ ਨਾ ਮਿਲਿਆ ਮੈਂ ਇੱਥੇ ਤੜਫ ਤੜਫ ਕੇ ਮਰ ਜਾਵਾਂਗਾ। ਮਹਾਤਮਾ ਦਿਆਲੂ ਦਇਆਵਾਨ ਹੁੰਦੇ ਨੇ। ਆਖਿਆ ਰਾਜਨ ਕੋਈ ਨਹੀਂ, ਮਟਕਾ ਰੱਖਿਆ ਕੋਲ, ਜਲ ਛਕਾਇਆ, ਜਲ ਛਕ ਕੇ ਮਨ ਸ਼ਾਂਤ ਹੋ ਗਿਆ। ਆਖਿਆ ਮਹਾਰਾਜ ਬੜੀ ਕਿਰਪਾ ਕੀਤੀ ਹੈ, ਤੁਸੀਂ ਮੇਰੇ ਪ੍ਰਾਣ ਦਾਤਾ ਹੋ, ਮੈਨੂੰ ਪ੍ਰਾਣ ਦਿੱਤੇ ਨੇ, ਜੇ ਤੁਸੀਂ ਨਾ ਮਿਲਦੇ ਤਾਂ ਮੈਂ ਤੇ ਮਰ ਜਾਣਾ ਸੀ, ਤੁਸੀਂ ਮੇਰੇ ਪ੍ਰਾਣ ਦਾਤਾ ਹੋ, ਮੇਰੇ ਪ੍ਰਾਣ ਬਚਾ ਦਿੱਤੇ, ਤਾਂ ਤੁਸੀਂ ਮੇਰੇ ਰਾਜ ਭਾਗ ਵਿੱਚ ਚੱਲੋ, ਉੱਥੇ ਬੰਦਗੀ ਕਰੋ, ਨਾਲੇ ਮੈਂ ਤੁਹਾਡੇ ਦਰਸ਼ਨ ਕਰਿਆ ਕਰਾਂਗਾ, ਨਾਲੇ ਮੈਨੂੰ ਜ਼ਿੰਦਗੀ ਦਾ ਕੋਈ ਉਪਦੇਸ਼ ਮਿਲ ਜਾਇਆ ਕਰੇਗਾ। ਮਹਾਤਮਾ ਕਹਿੰਦੇ ਭਾਈ ਅਸੀਂ ਤਾਂ ਜੰਗਲ 'ਚ ਹੀ ਰਹਿੰਦੇ ਹਾਂ। ਜਦੋਂ ਰਾਜੇ ਨੇ ਬਹੁਤਾ ਪ੍ਰੇਮ ਜਤਾਇਆ ਤੇ ਮਹਾਤਮਾ ਕਹਿੰਦੇ ਚਲੋ ਭਾਈ ਚੱਲਦੇ ਹਾਂ। ਇਹਨੇ ਸੋਹਣੀ ਛਪਰੀ ਛੰਨ ਬਣਾ ਕੇ ਮਹਾਤਮਾ ਨੂੰ ਦੇਤੀ, ਸੋਹਣੇ ਬਸਤਰ ਦਿਆ ਕਰੇ ਪਾਉਣ ਵਾਸਤੇ, ਨਾਲੇ ਆਪਣੇ ਪਹਿਰਾਦਾਰਾਂ ਦੀ ਡਿਊਟੀ ਲਾਤੀ ਵੀ ਮਹਾਂਪੁਰਸ਼ਾਂ ਨੂੰ ਵਧੀਆ ਭੋਜਨ ਪਾਣੀ ਛਕਾਣਾ ਹੈ।
ਤੇ ਸਾਧ ਸੰਗਤ ਜੀ, ਦੁਨੀਆ ਦੇ ਲੋਕ ਉਪਦੇਸ਼ ਵੀ ਲੈਂਦੇ ਨੇ, ਸ਼ੰਕਾ ਵੀ ਛੇਤੀ ਕਰ ਲੈਂਦੇ ਹੁੰਦੇ ਨੇ। ਜਿਹੜੇ ਭਾਵਨਾ ਵਾਲੇ ਹੁੰਦੇ ਨੇ ਨਾ, ਆਪਾਂ ਹੋਰਾਂ ਨੂੰ ਕਹਿੰਦੇ ਉਹ ਕੱਚੇ ਹੋ, ਉਹਨਾਂ ਦੀ ਭਾਵਨਾ ਜ਼ਿਆਦਾ ਹੋ ਗਈ ਹੈ। ਜਿਹੜੇ ਆਪਾਂ ਗੁਰੂ ਸਾਹਿਬ ਨਾਲ ਜੁੜੇ, ਆਪਾਂ ਹਰੇਕ ਗੱਲ ਤੇ ਸ਼ੰਕਾ ਕਰ ਦਿੰਦੇ ਹਾਂ, ਕਿੰਤੂ ਕਰਦੇ ਨੇ, ਇਹ ਕਿਵੇਂ ਹੋ ਗਿਆ, ਇਹ ਹੋ ਨਹੀਂ ਸਕਦਾ। ਪਰ ਮਹਾਰਾਜ ਤਾਂ ਕਹਿੰਦੇ ਗੁਰੂ ਜੈਸਾ ਨਾਹੀ ਕੋ ਦੇਵ, ਗੁਰੂ ਕੀ ਨਹੀਂ ਕਰ ਸਕਦਾ, ਗੁਰੂ ਸਭ ਕੁਝ ਕਰ ਸਕਦਾ। ਕਰਨ ਕਰਾਵਨਹਾਰ ਸੁਆਮੀ, ਸਗਲ ਕਟਾ ਕੇ ਅੰਤਰਜਾਮੀ, ਉਹ ਤਾਂ ਸ੍ਰਿਸ਼ਟੀ ਦਾ ਮਾਲਕ ਹੈ ਭਾਈ, ਆਪੇ ਸ੍ਰਿਸ਼ਟ ਸਿਰਜਣ ਆਪੇ ਫਨੂ
ਗੋਈ।
ਤੇ ਸਾਧ ਸੰਗਤ ਜੀ, ਉਹ ਮਹਾਤਮਾ ਨੂੰ ਲੈ ਗਿਆ ਤੇ ਇੱਕ ਦਿਨ ਮਨ ਵਿੱਚ ਸ਼ੰਕਾ ਕਰ ਲਿਆ। ਕਹਿੰਦੇ ਮਹਾਤਮਾ ਕਹਿੰਦਾ ਉਹ ਮੈਂ ਤਿਆਗੀ ਹਾਂ, ਮੈਂ ਤਿਆਗੀ ਹਾਂ, ਇਹ ਕਾਹਦਾ ਤਿਆਗ ਹੈ? ਮੇਰੇ ਕਹਿਣ ਤੇ ਜੰਗਲ ਤੋਂ ਮੇਰੇ ਰਾਜ 'ਚ ਆ ਗਿਆ, ਸੋਹਣੀ ਛੰਨ 'ਚ ਰਹਿੰਦਾ, ਸੋਹਣਾ ਖਾਂਦਾ, ਮੇਰੇ ਵਰਗਾ ਸੋਹਣੇ ਕੱਪੜੇ ਪਾਉਂਦਾ, ਗੱਲ ਕੀ ਹੈ, ਭਗਵੇਂ ਪਾਉਂਦਾ, ਪਾਉਂਦਾ ਤੇ ਸੋਹਣਾ ਹੀ ਹੈ, ਮੈਂ ਇਹਨੂੰ ਸਾਰੀ ਸਹੂਲਤਾਂ ਦੇ ਰਿਹਾ, ਇਹ ਕਹਿੰਦਾ ਮੈਂ ਤਿਆਗੀ ਹਾਂ, ਫਿਰ ਤਿਆਗੀ ਕਾਹਦਾ ਹੋਇਆ? ਤੇ ਜਾ ਕੇ ਮਹਾਤਮਾ ਨੂੰ ਕਹਿੰਦਾ ਮਹਾਰਾਜ ਮੇਰੇ ਮਨ 'ਚ ਇੱਕ ਪ੍ਰਸ਼ਨ ਹੈ। ਜਿਵੇਂ ਵਿੱਦਿਆ ਬਾਬਾ ਜੀ ਵਿੱਦਿਆ ਗੁਰੂ ਨੇ, ਇਹਨਾਂ ਦੇ ਕੋਲ ਬੇਅੰਤ ਵਿਦਿਆਰਥੀ ਸਿੱਖਿਆ ਲੈਂਦੇ ਨੇ, ਸਿੱਖਿਆਰਥੀ ਪੜ੍ਹਦੇ ਨੇ, ਕੋਈ ਸ਼ੰਕਾ ਹੋਵੇ ਤਾਂ ਇਹਨਾਂ ਦੇ ਕੋਲ ਆ ਕੇ ਬੇਨਤੀ ਕਰਦੇ ਕਿ ਸਾਡਾ ਸ਼ੰਕਾ ਨਿਵਰਤ ਕਰੋ। ਆਖਿਆ ਮਹਾਰਾਜ ਮੇਰੇ ਮਨ ਵਿੱਚ ਇੱਕ ਸ਼ੰਕਾ ਆ ਗਿਆ। ਮਹਾਤਮਾ ਕਹਿੰਦੇ ਦੱਸੋ। ਆਖਿਆ ਮਹਾਰਾਜ ਦੇਖੋ, ਤੁਸੀਂ ਮੇਰੇ ਵਰਗਾ ਖਾਂਦੇ ਹੋ, ਤੁਸੀਂ ਸੋਹਣੇ ਕੱਪੜੇ ਪਾਉਂਦੇ ਹੋ, ਮੇਰੇ ਦਰਬਾਰ 'ਚ ਵਧੀਆ ਛੰਨ ਵਿੱਚ ਰਹਿੰਦੇ ਹੋ, ਤੁਹਾਡੇ 'ਚ ਤੇ ਮੇਰੇ 'ਚ ਅੰਤਰ ਕੀ ਹੈ? ਤੁਸੀਂ ਤਿਆਗੀ ਕਾਹਦੇ ਹੋ ਫਿਰ? ਮਹਾਤਮਾ ਕਹਿੰਦੇ ਅੱਛਾ ਰਾਜਨ ਇਹ ਗੱਲ ਹੈ ਜੀ ਮਹਾਰਾਜ। ਕਹਿੰਦੇ ਚੱਲ ਆਪਣਾ ਰੱਥ ਕੱਢ ਫਿਰ। ਰੱਥ ਕੱਢਿਆ, ਰਥਵਾਨ ਨੂੰ ਇਸ਼ਾਰਾ ਹੋਇਆ, ਮਹਾਤਮਾ ਵੀ ਰੱਥ ਤੇ ਬੈਠ ਗਏ, ਬਾਬਾ ਤਰਵਿੰਦਰ ਸਿੰਘ ਜੀ ਵਰਗੇ ਮਹਾਤਮਾ ਬਹਿ ਗਏ ਨਾਲ। ਆਖਿਆ ਰਾਜਨ ਚੱਲ। ਰੱਥ ਚੱਲਦਾ ਚੱਲਦਾ ਜਦੋਂ ਥੋੜੀ ਦੂਰ ਗਿਆ, ਰਾਜਨ ਕਹਿੰਦਾ ਮਹਾਰਾਜ ਇੱਥੇ ਰੋਕ ਦਈਏ ਰੱਥ। ਆਖਿਆ ਚੱਲਣ ਦੇ, ਕੀ ਗੱਲ ਹੈ? ਚੱਲੀ ਗਿਆ ਰੱਥ, ਚੱਲੀ ਗਿਆ। ਜਦੋਂ ਰਾਜੇ ਦੀ ਹੱਦ ਆ ਗਈ ਨਾ, ਹੱਦਬੰਦੀ ਆ ਗਈ, ਤੇ ਰਾਜਾ ਕਹਿੰਦਾ ਇੱਥੇ ਰੱਥ ਰੋਕ ਦਿਓ। ਮਹਾਤਮਾ ਕਹਿੰਦੇ ਕੀ ਗੱਲ? ਆਖਿਆ ਮਹਾਰਾਜ ਮੇਰੀ ਸੀਮਾ ਇੱਥੇ ਤੱਕ ਹੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਤਮਾ ਉਤਰੇ, ਸੀਮਾ ਤੋਂ ਪਰਲੇ ਪਾਸੇ ਹੋ ਕੇ ਆਖਿਆ ਰਾਜਨ ਤੇਰੇ ਤੇ ਸਾਡੇ ਵਿੱਚ ਬਸ ਇਹੀ ਅੰਤਰ ਹੈ, ਤੂੰ ਸੀਮਾ 'ਚ ਬੰਨਿਆ ਹੋਇਆ, ਅਸੀਂ ਸੀਮਾ ਤੋਂ ਮੁਕਤ ਹਾਂ। ਆਖੋ ਸਤਨਾਮ ਪਰ ਮੁਕਤ ਉਹੀ ਹੋਏਗਾ ਜਿਹੜਾ ਗੁਰੂ ਨਾਲ ਜੁੜਿਆ ਹੋਏਗਾ, ਜਿਹਦੇ ਅੰਦਰ ਗੁਰੂ ਦਾ ਸ਼ਬਦ ਵਸਿਆ, ਜਿਸ ਕੇ ਅੰਤਰ ਵਸਿਆ ਨਿਰੰਕਾਰ ਤਿਸ ਕੀ ਸੀਖ
ਸ੍ਰੀ ਵਾਹਿਗੁਰੂ। ਤਰੈ ਸੰਸਾਰ।
ਹੁਣ ਕਿੰਨੇ ਰਿਸ਼ਤੇਦਾਰ ਹੋਣਗੇ ਜਿਹੜੇ ਦੁੱਖ ਵਿੱਚ ਹੋਣਗੇ, ਪਰ ਬਾਬਾ ਤਰਵਿੰਦਰ ਸਿੰਘ ਜੀ ਵੀ ਪਰਿਵਾਰ ਵਿੱਚੋਂ ਨੇ, ਪਰ ਇਹ ਸੀਮਾ ਤੋਂ ਮੁਕਤ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਇਹ ਬੰਧਨ ਤੋਂ ਮੁਕਤ ਨੇ। ਸੰਸਾਰ ਦੇ ਲੋਕੀ ਦੁਖੀ ਹੁੰਦੇ ਨੇ ਕਿਉਂ? ਕਿਉਂਕਿ ਉਹਨਾਂ ਨੂੰ ਗਿਆਨ ਨਹੀਂ ਹੈ, ਪਰ ਇਹਨਾਂ ਨੂੰ ਗੁਰੂ ਦਾ ਗਿਆਨ ਹੈ, ਉਪਦੇਸ਼ ਹੈ, ਇਹ ਬੰਧਨਾਂ ਤੋਂ ਮੁਕਤ ਨੇ। ਤੇ ਜਿਹੜੇ ਰੱਬ ਦੀ ਭਗਤੀ ਕਰਦੇ ਨੇ, 21 ਕੁੱਲਾਂ ਮਹਾਤਮਾ ਕਹਿੰਦੇ ਉਹਦੀਆਂ ਤਰ ਜਾਇਆ ਕਰਦੀਆਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਤੇ ਮਹਾਂਪੁਰਸ਼ਾਂ ਦੇ ਪਿਆਰ ਵਿੱਚ ਹਾਜ਼ਰੀ ਭਰੀ, ਇਤਨੀ ਹਾਜ਼ਰੀ ਪ੍ਰਵਾਨ ਕਰਿਓ ਭਾਈ। ਜਿਨ੍ਹਾਂ ਦੇ ਬੱਚੇ ਧੰਨ ਜਨਨੀ ਜਿਨ ਭਗਤ ਹਜਾਇਆ, ਧੰਨ ਪਿਤਾ ਪ੍ਰਧਾਨ।
ਪ੍ਰਧਾਨ।
ਮਾਂ ਬਾਪ ਨੂੰ ਵੀ ਗੁਰੂ ਦੀ ਬਾਣੀ ਧੰਨ ਕਹਿੰਦੀ। ਜਿਨ੍ਹਾਂ ਦੇ ਬੱਚੇ ਗੁਰੂ ਨਾਲ ਜੁੜ ਕੇ ਸਮਾਜ ਦਾ ਕਲਿਆਣ ਕਰਦੇ, ਸਮਾਜ ਨੂੰ ਚੰਗੀ ਸੀਖ ਦਿੰਦੇ ਨੇ। ਬਾਬਾ ਜੀ ਦੇ ਪਾਸੋਂ ਪਤਾ ਨਹੀਂ ਕਿੰਨੇ ਕੁ ਸਾਡੇ ਵਿਦਿਆਰਥੀ ਪੜ੍ਹਦੇ ਨੇ, ਭਰਾ ਪੜ੍ਹਦੇ ਨੇ, ਵੀਰ ਪੜ੍ਹਦੇ ਨੇ, ਗੁਰੂ ਨਾਨਕ ਦੀ ਬਾਣੀ ਦਾ ਉਪਦੇਸ਼ ਧਾਰਨ ਕਰਦੇ ਨੇ। ਸੋ ਇਸ ਕਰਕੇ ਆਓ, ਬਾਪੂ ਕੁਲਦੀਪ ਸਿੰਘ ਦੀ ਪਰਥਾਏ ਤਾਂ ਇਹੀ ਕਹਿਣਾ ਬਣਦਾ gurbani ਦੇ ਅਨੁਸਾਰ, ਗੁਰਮੁਖ ਜਨਮ ਸਵਾਰ ਦਰਗਹਿ
ਚੱਲਿਆ।
ਕਿਉਂਕਿ ਜਿਨ੍ਹਾਂ ਦੇ ਸਾਧ ਸੰਗਤ ਜੀ ਪੁੱਤਰ ਬਾਬਾ ਤਰਵਿੰਦਰ ਸਿੰਘ ਜੀ ਵਰਗੇ ਹੋਣਗੇ, ਉਹ ਨਰਕਾਂ ਨੂੰ ਥੋੜੀ ਜਾਣਗੇ। ਆਖੋ ਸਤਨਾਮ ਸ੍ਰੀ ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਇੱਕ ਸਿੱਖ ਕੋ ਸ਼ਬਦ ਸਿਖਾਏਗਾ।
ਸ੍ਰੀ ਵਾਹਿਗੁਰੂ। ਸਿਖਾਏਗਾ।
ਤੇ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਗੁਰਸਿੱਖਾਂ ਨੂੰ gurbani ਦੇ ਉਪਦੇਸ਼ ਦਿੱਤੇ ਨੇ, gurbani ਨਾਲ ਜੋੜਿਆ, gurbani ਦੇ ਸ਼ਬਦ ਸਿਖਾਏ, gurbani ਦਾ ਉਪਦੇਸ਼, ਗੁਰੂ ਦਾ ਉਪਦੇਸ਼ ਹਿਰਦਿਆਂ 'ਚ ਵਸਾਇਆ ਸੰਗਤਾਂ ਦੇ। ਤੇ ਮਹਾਰਾਜ ਕਹਿੰਦੇ ਸੱਤ ਮੰਦਰ ਸੋਨੇ ਦੇ ਦਾਨ ਦੇ ਬਰਾਬਰ ਹੈ। ਆਖੋ ਸਤਨਾਮ ਜੀ।
ਸ੍ਰੀ ਵਾਹਿਗੁਰੂ।
ਇਸ ਕਰਕੇ ਆਓ, ਜਿਨ੍ਹਾਂ ਦੇ ਪੁੱਤਰ ਐਵੇਂ ਦੇ ਬਾਬਾ ਜੀ ਵਰਗੇ ਹੋਣਗੇ, ਉਹਨਾਂ ਦੀ ਪਰਥਾਏ ਸਤਿਗੁਰੂ ਦੀ ਬਾਣੀ ਇਹ ਉਪਦੇਸ਼ ਦਿੰਦੀ, ਉਹ ਤਾਂ ਬੰਧਨਾਂ ਤੋਂ ਮੁਕਤ ਹੋਇਆ ਕਰਦੇ ਨੇ ਭਾਈ। ਉਹ ਪਿਆਰੇ ਗੁਰਮੁਖ ਜਨਮ ਸਵਾਰ ਕੇ ਦਰਗਾਹ ਨੂੰ ਚਾਲੇ ਪਾਉਂਦੇ ਨੇ। ਗੁਰਮੁਖ ਜਨਮ ਸਵਾਰ ਕੇ ਦਰਗਾਹ ਨੂੰ ਚਾਲੇ ਪਾਉਂਦੇ ਨੇ। ਗੁਰਮੁਖ ਜਨਮ
ਸਵਾਰ ਕੇ ਦਰਗਾਹ ਨੂੰ ਚਾਲੇ ਪਾਉਂਦੇ ਨੇ।
ਗੁਰਮੁਖ
ਜਨਮ ਸਵਾਰ ਕੇ ਦਰਗਾਹ ਨੂੰ ਚਾਲੇ ਪਾਉਂਦੇ ਨੇ। ਗੁਰਮੁਖ ਜਨਮ ਸਵਾਰ ਕੇ ਦਰਗਾਹ ਨੂੰ ਚਾਲੇ ਪਾਉਂਦੇ ਨੇ। ਗੁਰਮੁਖ ਜਨਮ ਸਵਾਰ ਕੇ ਦਰਗਾਹ ਨੂੰ ਚਾਲੇ ਪਾਉਂਦੇ ਨੇ।
ਉਹ ਦਰਗਾਹ ਨੂੰ ਜੀ ਚਾਲੇ ਪਾਉਂਦੇ ਨੇ। ਉਹ ਦਰਗਾਹ ਨੂੰ ਜੀ ਚਾਲੇ ਪਾਉਂਦੇ ਨੇ।
ਦਰਗਾਹ ਨੂੰ ਜੀ ਚਾਲੇ ਪਾਉਂਦੇ ਨੇ। ਦਰਗਾਹ ਨੂੰ ਜੀ ਚਾਲੇ ਪਾਉਂਦੇ ਨੇ। ਦਰਗਾਹ ਨੂੰ ਜੀ ਚਾਲੇ ਪਾਉਂਦੇ ਨੇ। ਦਰਗਾਹ ਨੂੰ ਜੀ ਚਾਲੇ ਪਾਉਂਦੇ ਨੇ।
ਉਹ ਪਿਆਰਿਓ ਗੁਰਮੁਖ ਜਨਮ ਸਵਾਰ ਕੇ ਦਰਗਾਹ
ਨੂੰ ਚਾਲੇ ਪਾਉਂਦੇ ਨੇ।
ਗੁਰਮੁਖ ਜਨਮ ਸਵਾਰ ਕੇ
ਦਰਗਾਹ ਨੂੰ ਚਾਲੇ ਪਾਉਂਦੇ ਨੇ।
ਹਰ ਗੁਰਮੁਖ
ਜਨਮ ਸਵਾਰ ਕੇ
ਦਰਗਾਹ ਨੂੰ ਚਾਲੇ ਪਾਉਂਦੇ ਨੇ।
ਪਿਆਰੇ ਗੁਰਮੁਖ ਜਨਮ ਸਵਾਰ ਕੇ
ਦਰਗਾਹ ਨੂੰ ਚਾਲੇ ਪਾਉਂਦੇ ਨੇ। ਸੋ ਆਪ ਜੀ ਨੇ ਜੋ ਸੁਣੇ ਤੋਂ ਇਹੀ ਉਪਦੇਸ਼ ਹੈ ਕਿ ਰੱਬ ਦੇ ਪਿਆਰੇ ਸੰਸਾਰ ਨਾਲੋਂ ਵੱਖਰੇ ਹੁੰਦੇ ਨੇ। ਗੁਰੂ ਨਾਨਕ ਦੀ ਬਾਣੀ ਕਹਿੰਦੀ ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ। ਇਸ ਕਰਕੇ ਬਾਬਾ ਤਰਵਿੰਦਰ ਸਿੰਘ ਜੀ ਤੇ ਇਹਨਾਂ ਦੇ ਸਾਕ ਸੰਬੰਧੀਆਂ 'ਚ ਅੰਤਰ ਹੈ। ਜਿਵੇਂ ਰਾਜੇ ਨੇ ਆਖਿਆ, ਮਹਾਰਾਜ ਅੰਤਰ ਕੀ ਹੈ? ਆਖਿਆ ਅਸੀਂ ਬੰਧਨ ਤੋਂ ਮੁਕਤ ਹਾਂ, ਤੁਸੀਂ ਹਜੇ ਬੰਧਨ ਵਿੱਚ ਹੋ। ਇਸ ਕਰਕੇ ਹਰਖ ਸੋਗ ਤੇ ਰਹਿ ਨਿਆਰੂ ਨਾਹੀ ਮਾਨ ਅਪਮਾਨਾ, ਜੋ ਨਰ ਦੁਖ ਮੈਂ ਦੁਖ ਨਹੀਂ ਮਾਨੈ, ਸੁਖ ਸਨੇਹਰ ਭੈ ਨਹੀਂ ਜਾਕੈ। ਮਹਾਰਾਜ ਇਹ ਇਹਨਾਂ ਦੀ ਅਵਸਥਾ ਹੈ, ਇਹਨਾਂ ਦਾ ਜੀਵਨ ਹੈ ਤੇ ਬੇਅੰਤ ਪਿਆਰਿਆਂ ਨੂੰ ਗੁਰੂ ਨਾਨਕ ਦੀ ਬਾਣੀ ਨਾਲ ਜੋੜਦੇ ਨੇ। ਚਮੜੇ ਦੀ ਜੇਬਾ ਹੈ, 15 ਮਿੰਟ ਦੀ ਹਾਜ਼ਰੀ ਭਰਦਿਆਂ ਉੱਪਰ ਵੀ ਸਮਾਂ ਹੋ ਗਿਆ। ਗੁਰੂ ਪਿਤਾ ਸੰਗਤ ਬਖਸ਼ਣ ਯੋਗ ਹੈ। ਬੇਅੰਤ ਮਹਾਤਮਾ ਸਾਧੂ ਸੰਤ ਪਹੁੰਚ ਰਹੇ ਨੇ ਭਾਈ। ਸੋ ਕੀਮਤੀ ਸਮਾਂ ਹੈ, ਬਾਣੀ ਦਾ ਉਪਦੇਸ਼ ਹੈ, ਉਹ ਸਮਾਂ ਕੀਮਤੀ ਹੁੰਦਾ ਜਿਹੜਾ ਗੁਰੂ ਚਰਨਾਂ 'ਚ। ਬਾਕੀ ਤਾਂ ਮਹਾਰਾਜ ਕਹਿੰਦੇ ਅਵਰ ਕਾਜ ਤੇਰਾ ਕਿਤੇ ਨਾ ਕਾਮ। ਸੋ ਇਸ ਕਰਕੇ ਸਮਾਂ ਗੁਰੂ ਚਰਨਾਂ ਦੇ ਵਿੱਚ ਜਿਹੜਾ ਲੱਗ ਰਿਹਾ ਸਾਡਾ ਵੀ ਸਫਲਾ ਹੈ। ਸੋ ਇਸ ਸਮੇਂ ਨੂੰ ਗੁਰੂ ਚਰਨਾਂ 'ਚ ਲਾਓ, ਵਿਛੜੀ ਰੂਹ ਨੂੰ ਸ਼ਰਧਾ ਦੇ ਫੁੱਲ ਅਰਪਣ ਕਰੋ। ਹੋਈਆਂ ਭੁੱਲਾਂ ਦੀ ਜਥੇ ਨੂੰ ਖਿਮਾ ਜੀ। waheguru ਜੀ ਕਾ waheguru ਜੀ ਕੀ
ਖਾਲਸਾ, ਫਤਿਹ।
ਸੋ ਇਹ ਸਨ ਬਾਬਾ ਗੁਰਮੀਤ ਸਿੰਘ ਜੀ ਕਾਲਵੇ ਵਾਲੇ। ਸੋ ਹੁਣ ਇੱਕ ਹਾਜ਼ਰੀ ਇੱਕ ਸ਼ਬਦ ਦੀ baba ਜੀ ਪੜ੍ਹਨਗੇ ਤੇ ਇਸ ਤੋਂ ਉਪਰੰਤ ਸ੍ਰੀ ਮਾਨ ਸੰਤ ਗਿਆਨੀ ਭਗਵਾਨ ਸਿੰਘ ਜੀ ਜਥਾ ਭਿੰਡਰਾਂ ਸੰਪਰਦਾਇ ਜੋ ਮਹਾਨ ਵਿਦਵਾਨ ਹਨ, ਉਹ ਵੀ ਸਾਡੇ ਪਿਤਾ ਜੀ ਬਾਪੂ ਸਰਦਾਰ ਕੁਲਦੀਪ ਸਿੰਘ ਜੀ ਦੇ ਇਸ ਅੰਤਰਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਆਏ ਨੇ ਤੇ ਹੋਰ ਵੀ ਮਹਾਂਪੁਰਸ਼ ਆ ਰਹੇ ਨੇ, ਸ੍ਰੀ ਮਾਨ santbaba ਅੰਮ੍ਰਿਤ ਸਿੰਘ।